Hockey Champions trophy 'ਚ ਭਾਰਤ ਤੇ Germany ਵਿਚਕਾਰ ਸ਼ੁੱਕਰਵਾਰ ਰਾਤ ਬੇਹੱਦ ਰੋਮਾਂਚਕ ਮੁਕਾਬਲਾ ਰਿਹਾ। ਦੋਹਾਂ ਟੀਮਾਂ ਤਿੰਨ ਤਿੰਨ ਦੀ ਬਰਾਬਰੀ ਤੇ ਰਹੀਆਂ। ਨਾਲ ਹੀ ਭਾਰਤ ਦਾ ਸੀਰੀਜ਼ ਦਾ ਆਗਾਜ਼ ਜਿੱਤ ਨਾਲ ਕਰਨ ਦਾ ਸੁਪਨਾ ਵੀ ਟੁੱਟ ਗਿਆ। ਸਾਡੇ ਖੇਡ ਪੱਤਰਕਾਰ ਪਰਵੇਜ਼ ਸੰਧੂ ਵਧੇਰੇ ਗੱਲਬਾਤ ਲਈ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਪਰਵੇਜ਼, ਮੁਕਾਬਲਾ ਬੇਹੱਦ ਦਿਲਚਸਪ ਰਿਹਾ, ਭਾਰਤ ਮੈਚ ਨੂੰ ਜਿੱਤ ਸਕਦਾ ਸੀ, ਗਲਤੀ ਕਿੱਥੇ ਰਹੀ?
ਬਿਲਕੁਲ ਦਲੀਪ, ਕਹਿਣਾ ਹੋਏਗਾ ਕਿ ਇਸ ਮੁਕਾਬਲੇ 'ਚ ਟੀਮ India ਨੇ ਸੁਨਹਿਰਾ ਮੌਕਾ ਗਵਾ ਦਿੱਤਾ ਓਲੰਪਿਕ ਚੈਂਪੀਅਨਸ ਦੇ ਖਿਲਾਫ ਜਿੱਤ ਦਰਜ ਕਰਨ ਦਾ। ਬੇਹੱਦ ਸ਼ਾਨਦਾਰ ਅਟੈਕਿੰਗ ਮੋਡ 'ਚ ਨਜ਼ਰ ਆਈ ਟੀਮ India. ਭਾਰਤੀ ਹਾਕੀ ਟੀਮ ਨੇ ਐਸਾ ਲਾਜਵਾਬ ਖੇਡ ਦਿਖਾਇਆ ਜਿਸ ਦੀ ਉਮੀਦ ਉਹਨਾਂ ਤੋਂ ਨਹੀਂ ਕੀਤੀ ਜਾ ਰਹੀ ਸੀ, ਪਰ ਅਖੀਰ ਵਿੱਚ ਜਾ ਕੇ ਇੱਕ ਵਾਰ ਫੇਰ ਤੋਂ ਉਹੀ ਸਾਰੀਆਂ ਗਲਤੀਆਂ, ਉਹੀ ਸਾਰੇ ਡਿਫੈਂਸ ਦੇ ਵਿੱਚ ਫਲਾਜ਼ ਨਜ਼ਰ ਆਏ ਜੋ ਹਮੇਸ਼ਾ ਤੋਂ ਟੀਮ India ਕਰਦੀ ਆਈ ਹੈ, ਤੇ ਕਿਹਾ ਜਾ ਸਕਦਾ ਹੈ ਜਿੱਤਿਆ ਜਿਤਾਇਆ ਮੈਚ ਭਾਰਤੀ ਟੀਮ ਨੇ ਗਵਾ ਦਿੱਤਾ ਤੇ ਇੱਕ ਸੁਨਹਿਰਾ ਮੌਕਾ ਗਵਾ ਦਿੱਤਾ ਜੇਤੂ ਆਗਾਜ਼ ਕਰਨ ਦਾ ਇਸ ਚੈਂਪੀਅਨਸ ਟ੍ਰਾਫੀ ਦੇ ਵਿੱਚ। ਇਹ ਵੀ ਕਹਿਣਾ ਹੋਏਗਾ ਕਿ ਜਿਸ ਤਰ੍ਹਾਂ ਨਾਲ ਪਹਿਲੇ ਦੋ ਕੁਆਟਰਸ ਦੇ ਵਿੱਚ ਭਾਰਤੀ ਟੀਮ ਖੇਡਦੀ ਨਜ਼ਰ ਆਈ, ਉਹ ਤੀਜੇ ਤੇ ਚੌਥੇ ਕੁਆਟਰ ਦੇ ਵਿੱਚ ਉਹ ਐਨਰਜੀ ਲੈਵਲਸ ਭਾਰਤੀ ਟੀਮ ਦੇ ਗਿਰਦੇ ਨਜ਼ਰ ਆਏ। ਸ਼ੁਰੂਆਤ ਵਿੱਚ ਜੇਕਰ ਦੇਖਿਆ ਜਾਏ ਤਾਂ ਐਂ ਲੱਗ ਰਿਹਾ ਸੀ ਕਿ ਸ਼ਾਇਦ Germany ਦੀ ਟੀਮ ਨਾਲ ਨਹੀਂ ਬਲਕਿ ਕਿਸੇ ਹੋਰ ਟੀਮ ਦੇ ਨਾਲ ਜੋ ਕਿ ਉਸ ਲੈਵਲ ਦੀ ਨਹੀਂ ਹੈ ਉਸ ਦੇ ਨਾਲ ਖੇਡ ਰਹੀ ਸੀ ਟੀਮ India, ਕਿਉਂਕਿ ਭਾਰਤੀ ਟੀਮ ਐਸਾ ਲਾਜਵਾਬ ਪ੍ਰਦਰਸ਼ਨ ਕਰ ਰਹੀ ਸੀ ਕਿ Germany ਕੋਲ ਵੀ ਕੋਈ ਜਵਾਬ ਨਹੀਂ ਸੀ ਭਾਰਤੀ ਟੀਮ ਦੇ ਲਗਾਤਾਰ ਕੀਤੇ ਜਾ ਰਹੇ ਅਟੈਕਸ ਦਾ। ਇਸੇ ਕਾਰਨ ਲਗਾਤਾਰ ਬੈਕਫੁੱਟ ਤੇ ਰਹੀ ਪਹਿਲੇ ਦੋ ਕੁਆਟਰਸ ਦੇ ਦੌਰਾਨ Germany ਦੀ ਟੀਮ। ਜੇਕਰ ਭਾਰਤੀ ਟੀਮ ਦੇ ਜਿਹੜੇ ਅਟੈਕ ਅਟੈਕ ਕਰਨ ਵਾਲੇ ਖਿਡਾਰੀ ਸੀ ਉਹਨਾਂ ਦੀ ਗੱਲ ਕੀਤੀ ਜਾਏ ਤਾਂ ਆਕਾਸ਼ਦੀਪ ਸਿੰਘ, ਐਸ ਵੀ ਸੁਨੀਲ, ਆਊਟਸਟੈਂਡਿੰਗ ਪ੍ਰਦਰਸ਼ਨ ਦੋਨਾਂ ਵੱਲੋਂ ਦੇਖਣ ਨੂੰ ਮਿਲਿਆ। ਵੀ ਆਰ ਰਘੁਨਾਥ ਅਤੇ ਹਰਮਨਪ੍ਰੀਤ ਸਿੰਘ, ਹਰਮਨਪ੍ਰੀਤ ਸਿੰਘ ਜੋ ਕਿ ਯੁਵਾ ਖਿਡਾਰੀ ਹੈ, ਰੁਪਿੰਦਰਪਾਲ ਸਿੰਘ ਟੀਮ 'ਚ ਨਹੀਂ ਹੈ, ਇਸ ਕਾਰਨ ਹਰਮਨਪ੍ਰੀਤ ਨੂੰ ਮੌਕਾ ਮਿਲਿਆ ਤੇ ਉਸਨੇ ਵੀ ਜਿਸ ਕਿਸਮ ਦਾ ਖੇਡ ਦਿਖਾਇਆ ਉਹ ਬੇਹੱਦ ਲਾਜਵਾਬ ਸੀ। ਦੋਨੇ ਹੀ ਖਿਡਾਰੀਆਂ ਨੇ, ਡਰੈਗ ਫਲਿਕਰਸ ਨੇ ਲਾਜਵਾਬ ਗੋਲ ਕੀਤੇ, ਦੋਨਾਂ ਨੇ ਇੱਕ ਇੱਕ ਮੌਕੇ ਤੇ ਗੋਲ ਕੀਤਾ ਅਤੇ ਨਾਲ ਹੀ ਮਨਦੀਪ ਸਿੰਘ ਨੇ ਜਿਸ ਤਰੀਕੇ ਦੇ ਨਾਲ ਬਾਲ ਮਿਲੀ ਉਹਨਾਂ ਨੂੰ ਐਸ ਵੀ ਸੁਨੀਲ ਵੱਲੋਂ ਅਤੇ ਉਸਨੇ ਗੋਲ ਕੀਤਾ, ਉਹ ਵੀ ਲਾਜਵਾਬ ਸੀ। ਤਿੰਨੇ ਗੋਲ ਭਾਰਤੀ ਟੀਮ ਵੱਲੋਂ ਲਾਜਵਾਬ ਅੰਦਾਜ਼ 'ਚ ਕੀਤੇ ਗਏ। ਪਰ ਇਹ ਜ਼ਰੂਰ ਕਹਿਣਾ ਹੋਏਗਾ ਕਿ ਭਾਰਤੀ ਟੀਮ ਨੇ ਇੱਕ ਵਾਰ ਫੇਰ ਤੋਂ ਜੋ ਅਖੀਰ 'ਚ ਜਾ ਕੇ ਆਖਰੀ ਤਿੰਨ ਮਿੰਟ ਰਹਿ ਗਏ ਸੀ ਜਦੋਂ ਤੀਸਰਾ ਗੋਲ ਕੀਤਾ Germany ਦੀ ਟੀਮ ਨੇ, ਉਹ ਗੋਲ ਜੇਕਰ ਭਾਰਤੀ ਟੀਮ ਨੇ ਨਾ ਖਾਇਆ ਹੁੰਦਾ ਤਾਂ ਸ਼ਾਇਦ ਟੀਮ India ਇਹ ਮੁਕਾਬਲਾ ਆਸਾਨੀ ਨਾਲ ਜਿੱਤ ਸਕਦੀ ਸੀ। ਪੀ ਆਰ ਸ਼੍ਰੀਜੇਸ਼ ਦੀ ਗੱਲ ਕੀਤੀ ਜਾਏ ਜਾਂ ਯੁਵਾ ਟੀਮ ਦੀ ਗੱਲ ਕੀਤੀ ਜਾਏ, ਮੁਕਾਬਲਾ ਚਾਹੇ ਨਹੀਂ ਜਿੱਤ ਸਕੀ ਟੀਮ India, ਪਰ ਦਿਲ ਜ਼ਰੂਰ ਜਿੱਤ ਲਏ ਟੀਮ India ਦੇ ਲਾਜਵਾਬ ਪ੍ਰਦਰਸ਼ਨ।
ਜੀ ਪਰਵੇਜ਼, ਧੰਨਵਾਦ ਪੂਰੀ ਗੱਲਬਾਤ ਦੇ ਲਈ।